ਹਾਂਜੀ ਕਿਸਾਨ ਵੀਰੋ, ਤੁਹਾਡੇ ਲਈ ਆਪਾਂ ਸਪਰੇਅ ਵਾਲਾ ਬੂਮ ਲੈ ਕੇ ਆਏ ਆ ਅੱਜ, ਤੁਹਾਨੂੰ ਚੱਲਦਾ ਦਿਖਾਉਣੇ ਆ ਬਈ। ਛੱਤੀ ਤੀਹ ਟਰੈਟ ਤੇ ਲੱਗਿਆ ਹੋਇਆ, ਦੇਖੋ ਮੂੰਗੀ ਤੇ ਸਪਰੇਅ ਕਿੰਨੀ ਘੈਂਟ ਕਰਦਾ ਹਨਾ। ਪਾਣੀ ਵਾਲਾ ਟੈਂਕ ਇਹਦੇ ਉੱਤੇ ਲੱਗਿਆ ਸਭ ਕੁਝ ਬਈ, ਕੁਝ ਕਰਨ ਦੀ ਲੋੜ ਨਹੀਂ ਹੈਗੀ, ਨਾ ਕੋਈ ਨੁਕਸਾਨ ਕਰਦਾਗਾ। ਤੁਹਾਡੇ ਸਾਹਮਣੇ ਆਪਾਂ ਇੱਕ ਪਹਿਲਾਂ ਬਣਾਈ ਸੀਗੀ ਟਰੈਟ ਦੀ ਸੱਤ ਸੌ ਚੁਤਾਲੀ ਦੀ, ਬੜੇ ਵੀਰਾਂ ਦੇ ਮੈਸੇਜ ਆਏ ਸੀਗੇ ਵੀ ਬਈ ਉਹਨੂੰ ਚੱਲਦਾ ਦਿਖਾ ਹਨਾ। ਅਸੀਂ ਸਪਰੇਅ ਦੇਖੋ ਵੀਰੇ ਕਿੰਨੀ ਸ਼ੌਂਕ ਨਾਲ ਕਰਦਾ, ਜਮਾ ਉੱਤੇ ਉੱਤੇ ਪੈਂਦੀ ਆ, ਐਨ ਜਿਵੇਂ ਮੀਂਹ ਦਾ ਝਾਰਨ ਨੀ ਜਿਵੇਂ ਲੱਗਿਆ ਹੁੰਦਾ ਉਵੇਂ ਆ ਬਈ, ਠੀਕ ਆ। ਤੇ ਜੇ ਵੀਰੋ ਵੀਡੀਓ ਚੰਗੀ ਲੱਗੀ ਤਾਂ ਯਾਰ ਸ਼ੇਅਰ ਜ਼ਰੂਰ ਕਰਿਓ, ਜੇ ਕਿਸੇ ਵੀਰ ਨੇ ਬਣਾਉਣਾ ਹੋਵੇ ਨਾ ਕਾਪੀ ਕਰ ਸਕਦਾਗਾ। ਤੇ ਬਾਕੀ ਸਿਰੇ ਆਪਾਂ ਥੋੜਾ ਬਿਜੀ ਸੀਗੇ, ਵੱਡੀ ਵੀਡੀਓ ਤੇ ਫੇਰ ਲੈ ਕੇ ਆਵਾਂ ਕਦੇ, ਤੁਹਾਨੂੰ ਆਪਾਂ ਚੱਲਦਾ ਦਿਖਾਤਾ ਹਨਾ। ਤੇ ਵੀਡੀਓ ਨੂੰ ਕਰਿਓ ਵੀਰੇ ਦੱਬ ਕੇ ਸ਼ੇਅਰ। ਹੁਣ ਉਹ ਦੇਖੋ ਮੁੜ ਗਿਆ ਤੁਹਾਡੇ ਸਾਹਮਣੇ, ਠੀਕ ਹੈ। ਐਨ ਜਮਾਂ ਯਾਰ ਗੁੰਜਾਇਸ਼ ਹੀ ਨਹੀਂ ਰਹਿੰਦੀ ਵੀਰੇ ਯਾਰ ਵੀ ਐਂ ਹੋ ਜਾ। ਤੁਸੀਂ ਫੁਹਾਰਾ ਦੇਖੋ ਵੀਰੇ ਕਿਵੇਂ ਆ ਹਨਾ। ਤੇ ਕਰਿਓ ਵੀਡੀਓ ਵੀਡੀਓ ਦੱਬ ਕੇ ਸ਼ੇਅਰ ਮਿੱਤਰੋ, ਕਰ ਦੋ ਵੀਡੀਓ ਸ਼ੇਅਰ ਕਰਾਂ।